सर की है जी पूरा मामला श्री मानदेव श्री शपक शर्मा जी आईपीएस कमिश्नर पुलिस के अंदर दिए दिशानिर्देशਾਂ ਅਨੁਸਾਰ ਜਿਹੜੀ ਕਿ ਸ਼ਹਿਰ ਦੇ ਵਿੱਚ ਲੁੱਟਮਾਰ ਤੇ ਸਲਾਮਤ ਨਿਗਰਿਵਾਨਤਾ ਹੋ ਰਹੀ ਸੀ ਉਹਨਾਂ ਦੇ ਠੱਲ ਪਾਉਣ ਲਈ ਉਹਨਾਂ ਸਨੇਚਰ ਨੂੰ ਕਾਬੂ ਕਰਨ ਦੇ ਲਈ ਜਿਹੜੀ ਹੈਗੇ ਸੈਂਟਰਲ ਸਰਕੂਮਿਸ਼ਨ ਦੇ ਵਿੱਚ ਇੱਕ ਅਸੀਂ ਇੰਨੀਮ ਚਲਾਈ ਸੀ ਇਸੇ ਮੇਮ ਦੇ ਤਹਿਤ ਮੁਖਬਸ ਤਾਣਾ ਨਮੀ ਬਾਰਾ ਬਰੀ ਇੱਕ ਟੀਮ ਜਿਹੜੀ ਹੈਗੀ ਆ ਕੱਲ ਇੱਕ ਅਹਿਮ ਸਫਲਤਾ ਮਿਲੀ ਹੈ ਜਦੋਂ ਕਿ ਮੁਕਫਰ ਸਥਾਨਾ ਨਾਮ ਕਰਦੀ تین ਬੰਦੋਂ ਇੱਕ ਗੈਂਡ ਜਿਹੜਾ ਕਿ ਸਨੇਚਰ ਗੈਂਡ ਸੀਗਾ ਉਹਦੇ ਤਿੰਨ ਜਿਹੜੇ ਹੈਗੇ ਨੇ ਆਪਣੇ ਸਨੇਚਰ ਅਸੀਂ ਜੁਕਤ ਕਰ ਦਿੱਤੇ ਜਿਨ੍ਹਾਂ ਦੇ ਨਾਮ ਕਰਮਬਾਰ ਹਰਜਿੰਦਰ ਸਿੰਘ ਬੱਚਾ ਸੁਨੀਲ ਕਮਾਲ ਤੇ પ્રકાશ ਹਨ ਕਿ ਜਿਹੜੇ ਤਿੰਨੋਂ ਹੀ ਵਸਤੀਆਂ ਇਹਦੀ ਦਰਿਆਣ ਵਾਲੇ ਹੈਗੇ ਨੇ ਜਿਹੜੇ ਕਿ ਇੱਕ ਆਟੋ ਦੇ ਉੱਤੇ ਆਟੋ ਦੇ ਉੱਤੇ ਇਹ ਮਤਲਬ ਸਨੇਚਿੰਗ ਕਰਦੇ ਸੀਗੇ ਤੋ ਇਹਨਾਂ ਨੇ ਜਿਹੜੀ ਮਿਤੀ 1 5 24 ਦੀ ਇਹ ਨੂੰ ਇੱਕ ਵਾਰਦਾਤ ਕੀਤੀ ਸੀਗੀ ਪੁਲਸ ਨੈਜੂਰ ਦੇ ਉੱਤੇ ਇੱਕ ਹਜੀਤ ਸਿੰਘ ਨਾਮ ਦੇ ਬੰਦੇ ਦਾ ਇਹ ਪਰਸਨਲ ਨੈਜ ਕੀਤਾ ਸੀਗਾ ਪਰ ਉਸ ਟਾਈਮ ਉਹਦੇ ਪਰਸਨਲ ਵਿੱਚ ਕੋਈ 10000 ਰੁਪਏ ਦੀ ਕਾਪੀ ਗ੍ਰਾਂਸ ਸੀਗੀ ਔਰ ਉਹਦਾ 18 ਕਾਰਡ ਵੀ ਅਸ ਸੀ ਤੋ ਬਾਅਦ ਵਿੱਚ ਇਹਨਾਂ ਨੇ ਉਹ ATM ਕਾਰਡ ਦੇ ਨੂੰ ਯੂਜ਼ ਕਰਕੇ 45000 ਰੁਪਏ ਉਸ ਦੇ ਜਿਹੜਾ ਹੈਗਾ ਖਾਤੇ ਦੇ ਵਿੱਚੋਂ ਨਿਕਲਵਾਇਆ ਸੀਗਾ ਤੋ ਇਹ ਜਿਹੜੀ ਵਾਰਦਾਤ ਹੈਗੀ 98 ਨੰਬਰ ਮਕਦਮੇ ਅੰਦਰ ਸ਼ੋਅ ਹੋਇਆ ਸੀਗਾ ਸਾਡੇ ਕੋਲ ਪੰਜ ਪੰਜ ਵਾਰਦਾਤ ਦਾ ਟ੍ਰੇਸ ਹੋਇਆ ਹੈ ਜੀ ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਪ੍ਰਾਇਮਰੀ ਹੁਣ ਤੱਕ ਦੀ ਕਸ਼ਕਿਸ਼ ਕੀਤੀ ਹੈਗੀ ਆ ਕਿਉਂਕਿ ਇੱਕ ਵਾਰ ਦਾ ਇਹਨਾਂ ਨੇ ਤਿੰਨ ਪੰਜ ਨੂੰ 3524 ਨੂੰ ਜਿਹੜੀ ਹੈਗੀ ਆ SBI ਬੈਂਕ ਦੀ ਜਿਹੜੀ ਮੇਨ ਬ੍ਰਾਂਚ ਹੈਗੀ ਸਰਕਟਾਉਂ ਦੇ ਆਪਣੇ ਟੋਪ ਤੋਂ ਜਿਹਨਾਂ ਨੇ 2 ਲੱਖ ਰੁਪਈਆ ਇੱਕ-ਇੱਕ ਪਾਸਕਟਰ ਦੇ ਵਿੱਚੋਂ ਚੋਰੀ ਕੀਤੀ ਤਾਂ ਸੀ ਉਹ ਵੀ ਵਾਰਦਾਤ ਉਹਨਾਂ ਨੇ 신고 ਨਹੀਂ ਹੈਗੀ ਆ ਤਾਂ ਟੋਟਲ ਜਿਹੜੀ ਹੁਣ ਤੱਕ ਦੀ ਇਹਨਾਂ ਦੇ ਕੋਲੋਂ ਗ੍ਰਾਂਟ ਕੀਤੀ ਹੋਈ ਹੈ ਜਿਹੜੀ ਕਿ ਥਾਣਾ 12 ਦੀ ਵਾਰਦਾਤ ਹੈਗੀ ਆ ਉਹਦੇ ਵਿੱਚ ਟੋਟਲ ਸਾਡੇ ਕੋਲੇ 52000 ਰੁਪਏ ਹੈ ਇਹਨਾਂ ਦੇ ਵਿੱਚ ਲੌਸ ਹੋਇਆ ਸੀਗਾ ਉਹ ਤੁਸੀਂ ਪਿੱਛੋਂ ਕੋਈ 29500 ਰੁਪਏ ਦੇ ਸੰਗ ਕਬਰੀ ਹੋਈ ਹੈ। ਹੋਰ ਜਿਹੜੀ ਦੂਸਰੀ ਵਾਰਦਾਤ ਸੀਗੀ ਜਿਹਦੇ ਵਿੱਚ 2 ਲੱਖ ਰੁਪਏ ਇਹਨਾਂ ਨੇ ਚੋਰੀ ਕੀਤਾ ਸੀਗਾ ਉਹਦੇ ਵਿੱਚ 91500 ਰੁਪਏ ਦੀ ਜਿਹੜੀ ਕਬਰੀ ਹੋ ਗਈ ਹੈ ਤੇ ਦੋਸ਼ੀਆਂ ਦੀ ਜਿਹੜੀ ਹੈਗੀ ਗ੍ਰਿਫਤਾਰੀ ਹੋ ਗਈ ਹੈ ਇਹਨਾਂ ਨੂੰ ਹੋਰ ਕਸ਼ਿਸ਼ੇ ਵਾਸਤੇ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਪੋਰਟ ਹਾਸਲ ਕਰਾਂਗੇ। ਸਨਾਂ ਤਾਂ ਪਹਿਲੇ ਵੀ ਕੋਈ ਮਾਮਲਾ ਦਰਜ ਹੈ। ਫਿਲਹਾਲ ਇਹ ਜਿਹੜਾ ਨੋਟਿਸ ਨਹੀਂ ਹੈਗਾ। ਇਹ ਅਸੀਂ ਤਫਤੀਸ਼ ਦੇ ਵਿੱਚ ਇਸ ਨੂੰ ਵਿਚਾਰ ਕਰਾਂਗੇ ਕਿਉਂਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਈ ਹੈ।